ਕਾਂਗਰਸ ਦੀ ਸਾਰੀ ਕੰਪੇਨ ਨੈਗੇਟਿਵਿਟੀ ਦੇ ਉੱਤੇ, ਨਕਾਰਾਤਮਕ ਦੇ ਉੱਤੇ ਸੀ। ਭਾਜਪਾ ਦੇ ਸੁਸ਼ਾਸਨ ਤੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੋਹਰ ਲਾਈ ਹੈ। ਸੋ ਬੜੀ ਵੱਡੀ ਲੀਡ ਦੇ ਨਾਲ ਇੱਕ ਤਰਫਾ ਜੋ ਇੱਥੋਂ ਜਿੱਤ ਭਾਜਪਾ ਨੂੰ ਮਿਲੀ ਹੈ। ਭਾਜਪਾ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਨਾਲ ਆਪਣਾ ਦਮਖਮ ਦੇ ਨਾਲ ਜ਼ੋਰ ਲਗਾਏਗੀ। ਸਰਕਾਰ ਦਾ ਧੱਕਾ ਉਹ ਸਾਰਿਆਂ ਨੂੰ ਦਿਸਦਾ। ਇੰਨਾ ਧੱਕਾ ਸਰਕਾਰ ਨੇ ਪੁਲਿਸ ਤੋਂ ਕਰਾਇਆ ਕਿ ਉੱਥੇ ਐਸਐਸਪੀ ਸਾਹਿਬ ਨੂੰ ਸਸਪੈਂਡ ਵੀ ਕਰ ਦਿੱਤਾ ਚੋਣ ਕਮਿਸ਼ਨ ਨੇ। ਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਰਾਮ ਰਾਮ। ਔਰ ਅੱਜ ਜੋ ਨਤੀਜੇ ਆਏ ਨੇ Bihar ਦੇ ਵਿੱਚੋਂ, ਉਹ ਖਾਸ ਤੌਰ ਤੇ ਇਸ ਗੱਲ ਨੂੰ ਰਿਪਰੈਜ਼ੈਂਟ ਕਰਦੇ ਨੇ ਕਿ ਭਾਜਪਾ ਨੇ ਜੋ ਕੰਪੇਨ ਕੀਤੀ, ਅੱਛੇ ਪ੍ਰਬੰਧਾਂ ਦੇ ਉੱਤੇ, ਸੁਸ਼ਾਸਨ ਦੇ ਉੱਤੇ, ਭ੍ਰਿਸ਼ਟਾਚਾਰ ਮੁਕਤ ਦੇ ਉੱਤੇ, ਡਿਵੈਲਪਮੈਂਟ ਦੇ ਉੱਪਰ ਗੱਲ ਕੀਤੀ ਹੈ। ਔਰ ਕਾਂਗਰਸ ਦੀ ਸਾਰੀ ਕੰਪੇਨ ਨੈਗੇਟਿਵਿਟੀ ਦੇ ਉੱਤੇ, ਨਕਾਰਾਤਮਕ ਦੇ ਉੱਤੇ ਸੀ। ਔਰ ਲੋਕਾਂ ਨੇ ਉਸ ਨੈਗੇਟਿਵਿਟੀ ਨੂੰ, ਉਸ ਨਕਾਰਾਤਮਕ ਪ੍ਰਚਾਰ ਨੂੰ ਨਕਾਰਦੇ ਹੋਏ ਭਾਜਪਾ ਦੇ ਸੁਸ਼ਾਸਨ ਤੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੋਹਰ ਲਾਈ ਹੈ। ਸੋ ਬੜੀ ਵੱਡੀ ਲੀਡ ਦੇ ਨਾਲ ਇੱਕ ਤਰਫਾ ਜੋ ਇੱਥੋਂ ਜਿੱਤ ਭਾਜਪਾ ਨੂੰ ਮਿਲੀ ਹੈ, ਪਹਿਲਾਂ ਤਾਂ ਮੈਂ ਉਹਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਅਸੀਂ ਵੀ ਖੁਸ਼ ਹਾਂ, ਅਸੀਂ ਵੀ ਲੱਡੂ ਵੰਡੇ ਆ। ਦੂਜਾ, ਜਿੱਥੇ ਭਾਜਪਾ ਦਾ ਜੋ ਅਗਲਾ ਰੋਗ ਹੈਗੀ ਕਿ Bihar ਦੀ ਇਲੈਕਸ਼ਨ ਤੋਂ ਬਾਅਦ ਭਾਜਪਾ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਨਾਲ ਆਪਣਾ ਦਮਖਮ ਦੇ ਨਾਲ ਜ਼ੋਰ ਲਗਾਏਗੀ, ਜਿਸ ਤਰੀਕੇ ਦੇ ਨਾਲ ਅਸੀਂ ਰਾਜਸਥਾਨ, ਗੁਜਰਾਤ, ਦੂਜੀ ਸਟੇਟਾਂ ਦੇ ਵਿੱਚ, ਹਰਿਆਣੇ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ ਰਾਜ ਕੀਤਾ ਹੈਗਾ। ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਵਾਰੀ ਸਰਕਾਰਾਂ ਬਣੀਆਂ। ਸੋ ਹੁਣ ਭਾਜਪਾ ਦਾ ਅਗਲਾ ਨਿਸ਼ਾਨਾ ਡੈਫੀਨੇਟਲੀ ਪੰਜਾਬ ਹੋਊਗਾ। ਔਰ ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਪਹਿਲਾਂ ਹੀ ਜੋ ਤੈਅ ਸੀ ਨਤੀਜੇ, ਇਹਦੇ ਤੇ ਸਾਨੂੰ ਜੋ ਆਸ ਸੀ ਉੱਦਾਂ ਦਾ ਹੀ ਨਤੀਜਾ ਨਿਕਲਿਆ ਤਰਨ ਤਾਰਨ ਦਾ, ਕਿਉਂਕਿ ਉਹ ਪੰਥਕ ਸੀਟ ਸੀ। ਇੱਕ ਸਰਕਾਰ ਦਾ ਧੱਕਾ ਉਹ ਸਾਰਿਆਂ ਨੂੰ ਦਿਸਦਾ। ਇੰਨਾ ਧੱਕਾ ਸਰਕਾਰ ਨੇ ਪੁਲਿਸ ਤੋਂ ਕਰਾਇਆ ਕਿ ਉੱਥੇ ਐਸਐਸਪੀ ਸਾਹਿਬ ਨੂੰ ਸਸਪੈਂਡ ਵੀ ਕਰ ਦਿੱਤਾ ਚੋਣ ਕਮਿਸ਼ਨਰ ਨੇ। ਸੋ ਇਹ ਚੋਣ ਸਰਕਾਰ ਨਹੀਂ ਸੀ ਲੜ ਰਹੀ, ਪਾਰਟੀ ਨਹੀਂ ਸੀ ਲੜ ਰਹੀ, ਤੰਤਰ ਜਿਹੜਾ ਹੈਗਾ ਸਰਕਾਰੀ ਤੰਤਰ ਉਹ ਲੜ ਰਿਹਾ ਸੀ। ਸੋ ਇਸ ਤਰੀਕੇ ਦੇ ਨਾਲ ਔਰ ਖਾਸ ਤੌਰ ਤੇ ਉਹ ਜਿਹੜਾ ਇਲਾਕਾ ਆ ਨਿਰੋਲ ਪੰਥਕ ਹੋਣ ਕਰਕੇ ਉਹਦਾ ਪ੍ਰਭਾਵ ਅਸੀਂ ਕਬੂਲਦੇ ਹਾਂ। ਪਰ ਮੈਨੂੰ ਆਸ ਹੈ ਕਿ ਜਿਸ ਤਰੀਕੇ ਨਾਲ ਮੈਂ ਜਿਹਨਾਂ ਸਟੇਟਾਂ ਦਾ ਨਾਂ ਲਿਆ, ਉੱਥੇ ਭਾਜਪਾ ਨੇ ਪਰਚਮ ਲਹਿਰਾਇਆ ਔਰ ਅੱਜ Bihar 'ਚ ਲਹਿਰਾਇਆ, ਆਉਂਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਮਿਹਨਤ ਕਰਾਂਗੇ ਔਰ ਇੱਥੇ ਵੀ ਭਾਜਪਾ ਦਾ ਝੰਡਾ ਲਹਿਰਾਊਗਾ।